ਸਤਿ ਸ਼੍ਰੀ ਅਕਾਲ ਮੇਰੀ ਸਾਰੀ ਭੈਣਾਂ ਨੂੰ ਜੀ। ਬਹੁਤ ਸ਼ਾਨਦਾਰ ਰੈਡੀ ਕਰਵਾਇਆ ਸੂਟ ਜੀ ਆਪਣੇ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ। ਬਹੁਤ ਸੋਹਣਾ ਸੂਟ ਰੈਡੀ ਕਰਵਾਇਆ ਜੀ। ਮਾਡਲ ਵਾਲੇ ਸੂਟ ਰੈਡੀ ਕਰਵਾਇਆ ਜੀ ਆਪਣੇ ਵਿਸਕੋਸ ਔਰਗੈਂਜ਼ਾ ਦੇ ਵਿੱਚ। ਫੁੱਲ ਹੈਵੀ ਹੈ। ਦੇਖੋ ਜੀ, ਵਰਕ ਦੇਖੋ ਜੀ, ਕਿੰਨਾ ਸ਼ਾਨਦਾਰ ਵਰਕ ਹੋਇਆ ਜੀ। ਮਤਲਬ ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਇੰਨਾ ਸੋਹਣਾ ਵਰਕ ਹੈ। ਟੋਟਲੀ ਫੁੱਲ ਹੈਵੀ ਵਰਕ ਆਊਗਾ ਜੀ। ਟੋਟਲੀ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ, ਓਰੀਜਨਲ ਔਰਗੈਂਜ਼ਾ ਦੇ ਵਿੱਚ ਪੀਸ ਆਊਗਾ ਜੀ ਇਹ। ਔਰ ਕਲਰ ਬਹੁਤ ਸੋਹਣੇ ਰੈਡੀ ਕਰਵਾਏ ਨੇ। ਪਿਓਰ ਸਿਲਕ ਦੀ ਬਾਟਮ ਆਊਗੀ, ਪੌਂਚੇ ਤੇ ਵਰਕ ਆਊਗਾ ਜੀ। ਪੌਂਚੇ ਤੇ ਵਰਕ ਆਊਗਾ। ਪਿਓਰ ਸਿਲਕ ਦੀ ਬਾਟਮ ਹੈ। ਬਾਟਮ 3 ਮੀਟਰ ਹੈ ਜੀ, 2.5 ਮੀਟਰ ਨਹੀਂ ਹੈਗੀ ਆਪਣੀ, 3 ਮੀਟਰ ਦੀ ਬਾਟਮ ਮਿਲੂਗੀ ਇਹਦੇ ਨਾਲ। ਤੇ ਨਾਲ ਦੁਪੱਟਾ ਦੇਖੋ ਜੀ, ਕਿੰਨਾ ਅਲਟੀਮੇਟ ਦੁਪੱਟਾ ਰੈਡੀ ਕਰਵਾਇਆ। Pure organza dupatta with heavy embroidery ਹੈ ਜੀ। ਅਲਟੀਮੇਟ ਕਲੈਕਸ਼ਨ ਹੈ, ਅਲਟੀਮੇਟ। ਕਲਰ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ, ਮਹਿੰਦੀ ਕਲਰ ਹੈ। ਔਰ ਜਿਹੜੇ ਬਾਕੀ ਆਪਾਂ ਕਲਰ ਰੈਡੀ ਕਰਵਾਏ ਨੇ, ਬਾਕੀ ਕਲਰ ਵੀ ਸਾਰੇ ਬਹੁਤ ਸੋਹਣੇ ਰੈਡੀ ਕਰਵਾਏ ਨੇ। ਪਹਿਲਾਂ ਮਹਿੰਦੀ ਇਹਦੇ ਵਿੱਚ ਦੇਖੋ ਜੀ, ਨੈਕਸਟ ਦੇਖੋ ਪਿੰਕ ਮਰਜੈਂਟਾ ਕਲਰ ਆ ਗਿਆ। ਦੇਖੋ ਜੀ, ਆਹ ਦੇਖੋ ਕਿੰਨੇ ਸ਼ਾਨਦਾਰ ਕਲਰ ਨੇ, ਬ੍ਰਾਈਡਲ ਲੁੱਕ ਦੇ ਪੀਸ ਨੇ ਜੀ ਇਹ। ਔਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਹੁਣੀ ਬੁਕਿੰਗ ਕਰਵਾ ਲਓ ਜੀ। ਕਲਰ ਵੀ ਤਿੰਨ ਚਾਰ ਰੈਡੀ ਕਰਵਾਏ ਨੇ ਆਪਣੇ। ਫਰੋਜੀ ਕਲਰ ਆ ਗਿਆ, ਦੇਖੋ ਜੀ, ਕਿੰਨੇ ਸੋਹਣੇ ਕਲਰ ਰੈਡੀ ਕਰਵਾਏ ਨੇ। ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ ਨੇ ਜੀ। ਆਹ ਲਓ, ਆਹ ਚੈੱਕ ਕਰੋ ਪੀਸ, ਕਿੰਨਾ ਅਲਟੀਮੇਟ ਪੀਸ ਹੈ ਜੀ। ਪਰਪਲ ਕਲਰ ਆ ਗਿਆ, ਦੇਖੋ ਜੀ, ਕਿੰਨੇ ਸੋਹਣੇ ਕਲਰ ਨੇ। ਦੇਖੋ, ਪਰਪਲ ਕਲਰ ਆ ਗਿਆ। ਸਾਰੇ ਹੌਟ ਲੁੱਕ ਦੇ ਪੀਸ ਨੇ ਜੀ। ਬੁਕਿੰਗ ਜਿਹੜੀ ਹੈ ਕਰਾਉਣੀ ਹੈ ਜੀ, ਤੁਸੀਂ ਜਲਦੀ ਕਰਵਾ ਲਓ। ਪ੍ਰਾਈਸ ਹੈ 2100 ਓਨਲੀ, 2100 ਰੁਪਏ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਤੇ ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਸੂਟ ਦੀ। ਪ੍ਰਾਈਸ 2100 ਹੈ। Viscose organza, original base, original work, original dupatta, original bottom, price 2100 only.